ਜੇ ਅਸੀਂ ਪ- ਕੰਮ ਕਰਦੇ ਹਾਂ ਤਾਂ ਅਸੀਂ ਸਾਡੇ ਬੱਚੇ ਵੀ ਪੜ੍ਹਦੇ ਲਿਖਦੇ ਨੇ, ਰੋਟੀ ਖਾਂਦੇ ਨੇ। ਇਹ ਸਾਨੂੰ ਕੰਮ ਨਹੀਂ ਦਿੰਦਾ ਹੈਗਾ।
ਕੌਣ ਨਹੀਂ ਦਿੰਦਾ ਕੰਮ ਤੁਹਾਨੂੰ?
ਮੋਦੀ।
ਤੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਿਸ ਚੀਜ਼ ਵਾਸਤੇ ਕਰਦੇ ਆ ਰਹੇ ਹੋ?
ਅਸੀਂ ਤਾਂ ਜੀ ਉਹਦੇ ਵਾਸਤੇ ਕਰਦੇ ਹਾਂ ਵੀ ਸਾਡਾ ਨਰੇਗਾ ਦਾ ਕੰਮ ਆਵੇ।
ਹੂੰ
ਹਾਂ, ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ, ਸਾਨੂੰ ਮੁਸ਼ਕਲਾਂ ਆਏ ਆਉਂਦੀਆਂ ਨੇ। ਸਾਨੂੰ ਸ- ਪੰਜ ਦਿਨ ਦਾ ਕੰਮ, ਕਦੇ ਦੋ ਦਿਨ ਦਾ ਕੰਮ, ਕਦੇ ਚਾਰ ਦਿਨ ਦਾ ਕੰਮ, ਸਾਡਾ ਕੋਈ ਕੰਮ ਨਹੀਂ ਆਉਂਦਾ। ਨਹੀਂ ਸਾਡੀ ਵਧੀਆ ਰੋਟੀ ਚੱਲਦੀ ਸੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਆ ਜੀ, ਉਹ ਤਾਂ ਸਾਡੇ ਹੱਕ 'ਚ ਲੜਦਾ ਹੈ।
ਜੀ।
ਹਾਂ, ਮੋਦੀ ਨਹੀਂ ਸਾਨੂੰ ਕੰਮ ਦੇ ਰਿਹਾ। ਭੁੱਖੇ ਵੀ ਲੋਕ ਬੈਠੇ ਨੇ। ਜੇ ਅਸੀਂ ਪ- ਕੰਮ ਕਰਦੇ ਹਾਂ ਤਾਂ ਅਸੀਂ ਸਾਡੇ ਬੱਚੇ ਵੀ ਪੜ੍ਹਦੇ ਲਿਖਦੇ ਨੇ, ਰੋਟੀ ਖਾਂਦੇ ਨੇ। ਇਹ ਸਾਨੂੰ ਕੰਮ ਨਹੀਂ ਦਿੰਦਾ ਹੈਗਾ।
ਕੌਣ ਨਹੀਂ ਦਿੰਦਾ ਕੰਮ ਤੁਹਾਨੂੰ?
ਮੋਦੀ।
ਇੱਥੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਿਸ ਚੀਜ਼ ਵਾਸਤੇ ਕਰਦੇ ਆ ਰਹੇ ਹੋ?
ਅਸੀਂ ਤਾਂ ਜੀ ਉਹਦੇ ਵਾਸਤੇ ਕਰਦੇ ਹਾਂ ਵੀ ਸਾਡਾ ਨਰੇਗਾ ਦਾ ਕੰਮ ਆਵੇ।
ਹੂੰ
ਹਾਂ, ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ, ਅਸੀਂ ਤਾਂ ਨਹੀਂ ਆਉਂਦੇ।
ਹੂੰ ਹੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਸਾਨੂੰ ਮੁਸ਼ਕਲਾਂ ਆਏ ਆਉਂਦੀਆਂ ਨੇ। ਸਾਨੂੰ ਸ- ਪੰਜ ਦਿਨ ਦਾ ਕੰਮ, ਕਦੇ ਦੋ ਦਿਨ ਦਾ ਕੰਮ, ਕਦੇ ਚਾਰ ਦਿਨ ਦਾ ਕੰਮ, ਸਾਡਾ ਕੋਈ ਕੰਮ ਨਹੀਂ ਆਉਂਦਾ। ਨਹੀਂ ਸਾਡੀ ਵਧੀਆ ਰੋਟੀ ਚੱਲਦੀ ਤੀ।
ਹੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਆ ਜੀ, ਉਹ ਤਾਂ ਸਾਡੇ ਹੱਕ 'ਚ ਲੜਦਾ ਹੈ।
ਜੀ।
ਹਾਂ, ਮੋਦੀ ਨਹੀਂ ਸਾਨੂੰ ਕੰਮ ਦੇ ਰਿਹਾ।
ਤਾਂ ਤੁਸੀਂ ਸੁਣਿਆ ਅ, ਜਿਹੜੇ ਮਨਰੇਗਾ ਸਕੀਮ ਦੇ ਵਰਕਰ ਨੇ, ਬੀਬੀਆਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹ ਦਿਨਾਂ ਦੇ ਵਿੱਚ। ਹਾਜ਼ਰੀਆਂ ਨੂੰ ਲੈ ਕੇ ਜਿੱਥੇ ਡਿਜੀਟਲ ਕੀਤਾ ਗਿਆ, ਉੱਥੇ ਇਹ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਹ ਜਿਹੜੇ ਲੋਕ ਨੇ ਇਹਨਾਂ ਦੇ ਕੋਲ ਸਮਾਰਟਫੋਨ ਜਿਹੜੇ ਨਹੀਂ ਨੇ, ਜਿਸ ਦੇ ਕਾਰਨ ਜਿਹੜੀ ਹਾਜ਼ਰੀ ਲਵਾਉਣੀ ਆ ਉਸ ਦੇ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ ਨੇ।
ਜੇ ਅਸੀਂ ਪ- ਕੰਮ ਕਰਦੇ ਹਾਂ ਤਾਂ ਅਸੀਂ ਸਾਡੇ ਬੱਚੇ ਵੀ ਪੜ੍ਹਦੇ ਲਿਖਦੇ ਨੇ, ਰੋਟੀ ਖਾਂਦੇ ਨੇ। ਇਹ ਸਾਨੂੰ ਕੰਮ ਨਹੀਂ ਦਿੰਦਾ ਹੈਗਾ।
ਕੌਣ ਨਹੀਂ ਦਿੰਦਾ ਕੰਮ ਤੁਹਾਨੂੰ?
ਮੋਦੀ।
ਤੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਿਸ ਚੀਜ਼ ਵਾਸਤੇ ਕਰਦੇ ਆ ਰਹੇ ਹੋ?
ਅਸੀਂ ਤਾਂ ਜੀ ਉਹਦੇ ਵਾਸਤੇ ਕਰਦੇ ਹਾਂ ਵੀ ਸਾਡਾ ਨਰੇਗਾ ਦਾ ਕੰਮ ਆਵੇ।
ਹੂੰ
ਹਾਂ, ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ, ਸਾਨੂੰ ਮੁਸ਼ਕਲਾਂ ਆਏ ਆਉਂਦੀਆਂ ਨੇ। ਸਾਨੂੰ ਸ- ਪੰਜ ਦਿਨ ਦਾ ਕੰਮ, ਕਦੇ ਦੋ ਦਿਨ ਦਾ ਕੰਮ, ਕਦੇ ਚਾਰ ਦਿਨ ਦਾ ਕੰਮ, ਸਾਡਾ ਕੋਈ ਕੰਮ ਨਹੀਂ ਆਉਂਦਾ। ਨਹੀਂ ਸਾਡੀ ਵਧੀਆ ਰੋਟੀ ਚੱਲਦੀ ਸੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਆ ਜੀ, ਉਹ ਤਾਂ ਸਾਡੇ ਹੱਕ 'ਚ ਲੜਦਾ ਹੈ।
ਜੀ।
ਹਾਂ, ਮੋਦੀ ਨਹੀਂ ਸਾਨੂੰ ਕੰਮ ਦੇ ਰਿਹਾ। ਭੁੱਖੇ ਵੀ ਲੋਕ ਬੈਠੇ ਨੇ। ਜੇ ਅਸੀਂ ਪ- ਕੰਮ ਕਰਦੇ ਹਾਂ ਤਾਂ ਅਸੀਂ ਸਾਡੇ ਬੱਚੇ ਵੀ ਪੜ੍ਹਦੇ ਲਿਖਦੇ ਨੇ, ਰੋਟੀ ਖਾਂਦੇ ਨੇ। ਇਹ ਸਾਨੂੰ ਕੰਮ ਨਹੀਂ ਦਿੰਦਾ ਹੈਗਾ।
ਕੌਣ ਨਹੀਂ ਦਿੰਦਾ ਕੰਮ ਤੁਹਾਨੂੰ?
ਮੋਦੀ।
ਇੱਥੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਿਸ ਚੀਜ਼ ਵਾਸਤੇ ਕਰਦੇ ਆ ਰਹੇ ਹੋ?
ਅਸੀਂ ਤਾਂ ਜੀ ਉਹਦੇ ਵਾਸਤੇ ਕਰਦੇ ਹਾਂ ਵੀ ਸਾਡਾ ਨਰੇਗਾ ਦਾ ਕੰਮ ਆਵੇ।
ਹੂੰ
ਹਾਂ, ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ, ਅਸੀਂ ਤਾਂ ਨਹੀਂ ਆਉਂਦੇ, ਸਾਨੂੰ ਮੁਸ਼ਕਲਾਂ ਆਏ ਆਉਂਦੀਆਂ ਨੇ।
ਹੂੰ ਹੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਸਾਨੂੰ ਪੰਜ ਦਿਨ ਦਾ ਕੰਮ, ਕਦੇ ਦੋ ਦਿਨ ਦਾ ਕੰਮ, ਕਦੇ ਚਾਰ ਦਿਨ ਦਾ ਕੰਮ, ਸਾਡਾ ਕੋਈ ਕੰਮ ਨਹੀਂ ਆਉਂਦਾ। ਨਹੀਂ ਸਾਡੀ ਵਧੀਆ ਰੋਟੀ ਚੱਲਦੀ ਤੀ।
ਹੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਆ ਜੀ, ਉਹ ਤਾਂ ਸਾਡੇ ਹੱਕ 'ਚ ਲੜਦਾ ਹੈ।
ਜੀ।
ਹਾਂ, ਮੋਦੀ ਨਹੀਂ ਸਾਨੂੰ ਕੰਮ ਦੇ ਰਿਹਾ।
ਤਾਂ ਤੁਸੀਂ ਸੁਣਿਆ ਅ, ਜਿਹੜੇ ਮਨਰੇਗਾ ਸਕੀਮ ਤੇ ਵਰਕਰ ਨੇ, ਬੀਬੀਆਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹ ਦਿਨਾਂ ਦੇ ਵਿੱਚ। ਹਾਜ਼ਰੀਆਂ ਨੂੰ ਲੈ ਕੇ ਜਿੱਥੇ ਡਿਜੀਟਲ ਕੀਤਾ ਗਿਆ, ਉੱਥੇ ਇਹ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਹ ਜਿਹੜੇ ਲੋਕ ਨੇ ਇਹਨਾਂ ਦੇ ਕੋਲ ਸਮਾਰਟਫੋਨ ਜਿਹੜੇ ਨਹੀਂ ਨੇ, ਜਿਸ ਦੇ ਕਾਰਨ ਜਿਹੜੀ ਹਾਜ਼ਰੀ ਲਵਾਉਣੀ ਆ ਉਸ ਦੇ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ ਨੇ।